ਤੁਹਾਡੇ ਵੱਲੋਂ ਇੱਕ ਵੱਡੀ ਰੈਲੀ ਵੀ ਕੀਤੀ ਗਈ ਹੈ ਤੇ ਮੰਗ ਇਹੀ ਉਠਾਈ ਜਾ ਰਹੀ ਹੈ ਜੋ ਲੰਬੇ ਸਮੇਂ ਤੋਂ ਚੱਲ ਵੀ ਰਹੀ ਹੈ ਕਿਸਾਨਾਂ ਦੀ, ਕਿ ਜੋ ਪਾਕਿਸਤਾਨ ਤੇ ਇੰਡੀ- ਆਪਣਾ ਚੱਲ ਰਿਹਾ ਵਪਾਰ ਬੰਦ ਹੋਏ ਨੇ, ਉਹਨਾਂ ਨੂੰ ਸ਼ੁਰੂ ਕੀਤੇ ਜਾ
ਤੇ ਕਿਉਂਕਿ ਪਾਕਿਸਤਾਨ 'ਚ ਸਟੋਰੇਜ ਦੀ ਫੈਸਿਲਿਟੀ ਹੈ ਨਹੀਂ, ਇਹ ਰੇਟ ਦਾ ਕਰ ਕਰਾ ਕੇ ਹਜ਼ਾਰ ਰੁਪਏ ਦਾ ਫਰਕ ਪੈ ਜਾਣਾ ਕੁਇੰਟਲ ਮਗਰ।
ਜੀ। ਠੀਕ ਹੈ ਜੀ।
ਸੋ ਕਿਸਾਨਾਂ ਨੂੰ ਬਹੁਤ ਫਾਇਦਾ ਹੋ ਸਕਦਾ ਹੈ ਜੇ ਇਹ ਖੁੱਲਣ। ਕਾਰਪੋਰੇਟ ਪ੍ਰਤੀ ਅਡਾਨੀ ਅੰਬਾਨੀ ਨਾਲ ਸਾਂਝ ਹੈ, ਇਹਦੇ ਕਰਕੇ ਇਹ ਸਾਰਾ ਕੁਝ ਇਹਨਾਂ ਰਾਹੀਂ ਕੰਮ ਕਰਾਉਂਦੇ ਆ, ਇਹਨਾਂ ਤੋਂ ਫਾਇਦੇ ਲੈਂਦੇ ਆ, ਇਹੀ ਸਾਡਾ ਸਾਰਾ ਧਨ ਖਾ ਕੇ ਇਹਨਾਂ ਨੂੰ ਹਿੱਸੇ ਪੱਤੀ ਦਿੰਦੇ ਹੈਗੇ ਆ।
ਜੀ। ਜੀ। ਜੀ।
ਤੁਸੀਂ ਕਹਿੰਦੇ ਆ ਕਿ ਪਾਕਿਸਤਾਨ ਨਾਲ ਟ੍ਰੇਡ ਬੰਦ ਹੈ, ਬਿਲਕੁਲ ਨਹੀਂ, ਟ੍ਰੇਡ ਜਾਰੀ ਹੈ, ਜਾਰੀ ਗੁਜਰਾਤ ਰਾਹੀਂ ਹੈ, ਕਿਸ਼ਤੀਆਂ ਰਾਹੀਂ ਹੈ, ਪੰਜਾਬ ਰਾਹੀਂ ਨਹੀਂ ਕਰ ਰਹੇ ਹੈਗੇ।
ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਇਹ ਵਿਤਕਰਾ ਸਾਡੇ ਨਾਲ ਬਹੁਤ ਡੂੰਘਾ ਤੇ ਗਹਿਰਾ ਹੈਗਾ।
ਭਾਰਤ ਤੇ ਪਾਕਿਸਤਾਨ ਵਿਚਕਾਰ ਲੰਬੇ ਸਮੇਂ ਤੋਂ ਜੋ ਵਪਾਰਕ ਸੰਬੰਧ ਉਹ ਵਿਗੜੇ ਹੋਏ ਨੇ, ਤਾਂ ਉਸ ਦੇ ਸੰਬੰਧ ਵਿੱਚ ਇਹ ਲੰਬੇ ਸਮੇਂ ਤੋਂ ਕਿਸਾਨਾਂ ਦੀ ਵੀ ਮੰਗ ਚੱਲਦੀ ਆ ਰਹੀ ਹੈ ਕਿ ਵਪਾਰ ਜੋ ਟ੍ਰੇਡ ਦੁਬਾਰਾ ਸ਼ੁਰੂ ਕੀਤੀ ਜਾ ਸਕੇ, ਤਾਂ ਕਿ ਜੋ ਉਹਨਾਂ ਨੂੰ ਇੰਨਾ ਨੁਕਸਾਨ ਹੋ ਰਿਹਾ ਉਸ ਦੀ ਭਰਪਾਈ ਹੋ ਸਕੇ। ਤਾਂ ਉਸ ਦੇ ਸੰਬੰਧ ਵਿੱਚ ਅੱਜ ਸ਼੍ਰੋਮਣੀ ਅਕਾਲੀ ਦਲ ਮਾਨ ਗਰੁੱਪ ਵੱਲੋਂ ਵੀ ਇੱਕ ਵੱਡੀ ਰੈਲੀ ਕੀਤੀ ਗਈ ਹੈ। ਤੋਂ ਜਾਣਦੇ ਹਾਂ ਕਿ ਉਹਨਾਂ ਵੱਲੋਂ ਇਹ ਮੰਗ ਕਿਉਂ ਹੋਰ ਉਠਾਈ ਜਾ ਰਹੀ। ਤਾਂ ਸਾਡੇ ਨਾਲ ਇਸ ਸੰਬੰਧ ਵਿੱਚ ਵਧੇਰੇ ਜਾਣਕਾਰੀ ਲੈਣ ਲਈ ਸੀਨੀਅਰ ਆਗੂ ਇਮਾਨ ਸਿੰਘ ਮਾਨ ਵੀ ਜੁੜੇ ਹੋਏ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਫਤਿਹ।
ਜੀ, ਤੁਹਾਡੇ ਵੱਲੋਂ ਇੱਕ ਵੱਡੀ ਰੈਲੀ ਵੀ ਕੀਤੀ ਗਈ ਹੈ ਤੇ ਮੰਗ ਇਹੀ ਉਠਾਈ ਜਾ ਰਹੀ ਹੈ ਜੋ ਲੰਬੇ ਸਮੇਂ ਤੋਂ ਚੱਲ ਵੀ ਰਹੀ ਹੈ ਕਿਸਾਨਾਂ ਦੀ, ਕਿ ਜੋ ਪਾਕਿਸਤਾਨ ਤੇ ਇੰਡੀ- ਆਪਣਾ ਚੱਲ ਰਿਹਾ ਵਪਾਰ ਬੰਦ ਹੋਏ ਨੇ, ਉਹਨਾਂ ਨੂੰ ਸ਼ੁਰੂ ਕੀਤੇ ਜਾ।
ਹਾਂਜੀ, ਇਹ ਜਿਹੜੀ ਮੰਗ ਹੈ ਕਿ ਅਸਾਂ ਸਿਮਰਨਜੀਤ ਸਿੰਘ ਮਾਨ ਨੇ ਉੱਨੀ ਸੌ ਇਕਾਨਵੇਂ ਬਾਨਵੇਂ ਦੇ ਵਿੱਚ ਰੱਖੀ ਸੀਗੀ ਔਰ ਉਸ ਸਮੇਂ ਕਿਹਾ ਜਾਂਦਾ ਸੀਗਾ ਮਾਨ ਆਇਆ ਦਾ ਏਜੰਟ ਹੈ।
ਜੀ।
ਜਿਹੜੇ ਖੱਬੀ ਪੱਖੀ ਕਿਸਾਨ ਜਥੇਬੰਦੀਆਂ ਉਹ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦੇ ਬਰਖਲਾਫ ਰਹੀਆਂ, ਪਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਹਮੇਸ਼ਾ ਪਾਕਿਸਤਾਨ ਨਾਲ ਆਵਾਜਾਈ, ਵਪਾਰ ਔਰ ਇਹ ਸੰਬੰਧ ਖੋਲ੍ਹਣ ਦੀ ਮੰਗ ਰੱਖੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜੇ ਆਪਾਂ ਸੰਤਾਲੀ ਤੋਂ ਪਹਿਲਾਂ ਦੇਖੀਏ ਤਾਂ ਸੱਤਰ ਪਰਸੈਂਟ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਵਿੱਚ ਵਪਾਰ ਹੁੰਦਾ ਸੀਗਾ।
ਠੀਕ ਹੈ ਜੀ।
ਜੇ ਵਪਾਰ ਤੇ ਬਾਰਡਰ ਖੁੱਲਦਾ ਹੈ, ਇੱਕ ਪਰਸੈਂਟ ਜੀ ਡੀ ਪੀ ਪੂਰੇ ਭਾਰਤ ਦੀ ਵੱਧ ਜਾਊਗੀ।
ਠੀਕ ਹੈ ਜੀ।
ਜਿਹੜੀਆਂ ਕਣਕਾਂ ਦੇ ਰੇਟ ਹੈਗੇ ਆ, ਆਹ ਦੋ ਤਿੰਨ ਮਹੀਨੇ ਇਹ ਦੋਨੋਂ ਪੰਜਾਬਾਂ ਦੇ ਇੱਕ ਜਿਹੋ ਜਿਹੇ ਹੋਣਗੇ, ਪਰ ਹੋਰ ਅੱਗੇ ਜਾ ਕੇ ਕਿਉਂਕਿ ਪਾਕਿਸਤਾਨ 'ਚ ਸਟੋਰੇਜ ਦੀ ਫੈਸਿਲਿਟੀ ਹੈ ਨਹੀਂ, ਇਹ ਰੇਟ ਦਾ ਕਰ ਕਰਾ ਕੇ ਹਜ਼ਾਰ ਰੁਪਏ ਦਾ ਫਰਕ ਪੈ ਜਾਣਾ ਕੁਇੰਟਲ ਮਗਰ।
ਜੀ। ਜੀ। ਠੀਕ ਹੈ ਜੀ।
ਸੋ ਕਿਸਾਨਾਂ ਨੂੰ ਬਹੁਤ ਫਾਇਦਾ ਹੋ ਸਕਦਾ ਹੈ ਜੇ ਇਹ ਖੁੱਲਣ। ਇਸੇ ਤਰ੍ਹਾਂ ਜਿਹੜੀ ਜੀਰੀ ਹੈ ਉਹਦਾ ਹਜ਼ਾਰ ਦੋ ਹਜ਼ਾਰ ਵੈਸੇ ਹੀ ਬਹੁਤ ਫਰਕ ਰਹਿੰਦਾ ਹੈਗਾ, ਤਿੰਨ ਹਜ਼ਾਰ ਤਾਈਂ ਵੀ ਚਲੇ ਜਾਂਦਾ ਹੈਗਾ।
ਜੀ। ਠੀਕ ਹੈ ਜੀ।
ਸੋ ਇਹ ਵਪਾਰ ਖੁੱਲਣ ਦਾ ਫਾਇਦਾ ਇਕੱਲਾ ਕਿਸਾਨਾਂ ਨੂੰ ਨਹੀਂ ਹੈ, ਮਜ਼ਦੂਰਾਂ ਨੂੰ ਹੈ, ਟਰੱਕ ਡਰਾਈਵਰਾਂ ਨੂੰ ਹੈ।
ਠੀਕ ਹੈ ਜੀ।
ਔਰ ਜਿਹੜੇ ਮਾਰਕੀਟ ਪੂਰੇ ਭਾਰਤ ਨੂੰ ਖੁੱਲਣਗੇ ਉਹ ਇਕੱਲੇ ਪਾਕਿਸਤਾਨ ਦੇ ਨਹੀਂ, ਅੱਗੇ ਜਾ ਕੇ ਅਫਗਾਨਿਸਤਾਨ, ਈਰਾਨ, ਤੁਰਕਮੈਨਿਸਤਾਨ, ਇਹ ਸਾਰੇ ਜਿਹੜੇ ਸੀ I S ਆਪਾਂ ਕਹਿੰਦੇ ਆ ਉਹਦੇ ਖੁੱਲਣਗੇ।
ਠੀਕ ਹੈ ਜੀ।
ਸੋ ਇੱਕ ਬਹੁਤ ਵੱਡਾ ਮਾਰਕੀਟ ਬੰਦ ਪਿਆ ਹੈਗਾ।
ਠੀਕ ਹੈ ਜੀ।
ਅੱਜ ਇਹ ਗੱਲ ਨਹੀਂ ਹੈ ਕਿ ਵਪਾਰ ਨਹੀਂ ਹੋ ਰਿਹਾ ਪਾਕਿਸਤਾਨ ਦੇ ਨਾਲ।
ਜੀ। ਜੀ।
ਇਹ ਵਪਾਰ ਕਿਵੇਂ ਹੋ ਰਿਹਾ? ਫਰਜ਼ ਕਰੋ ਜਿਵੇਂ ਤੁਸੀਂ ਕੋਈ ਐਗਰੀਕਲਚਰ ਇੰਪਲੀਮੈਂਟ ਮੰਨਦੇ ਬਣਾਉਂਦੇ ਹੈਗੇ ਹੋ, ਰੀਪਰ, ਥ੍ਰੈਸ਼ਰ, ਇਹੋ ਜਿਹੇ, ਤੇ ਉਹ ਹੁਣ ਟਰੱਕ ਤੇ ਲੱਦ ਕੇ ਗੁਜਰਾਤ ਭੇਜੀਦਾ ਹੈ।
ਜੀ। ਜੀ।
ਗੁਜਰਾਤ 'ਚ ਗੁਜਰਾਤੀ ਦੇ ਗੋਦਾਮ 'ਚ ਰੱਖ ਕੇ, ਉਹਦੀ ਕਿਸ਼ਤੀ 'ਚ ਚੜਾ ਕੇ, ਮੋਦੀ ਦਾ ਜੇ ਮੂਡ ਠੀਕ ਹੈ ਤਾਂ ਸਿੱਧਾ ਕਰਾਚੀ ਚਲੇ ਜੂਗੀ, ਨਹੀਂ ਦੁਬਈ ਰਾਹੀਂ ਫੇਰ ਕਰਾਚੀ ਆਊਗੀ, ਜਿੱਥੇ ਸਿੰਧੀ ਭਰਾ ਚੱਕ ਕੇ ਉਹ ਇੱਥੇ ਤੀਹ ਕਿਲੋਮੀਟਰ ਦੂਰ ਬਾਰਡਰ ਪਾਰ ਉਹ ਪਹੁੰਚਾਊਗਾ।
ਠੀਕ ਹੈ ਜੀ।
ਫਿਰ ਪੈਸਾ ਕਿਹਦਾ ਬਣ ਰਿਹਾ?
ਠੀਕ ਹੈ ਜੀ।
ਗੁਜਰਾਤੀ ਤੇ ਸਿੰਧੀ ਦਾ।
ਜੀ ਜੀ।
ਪੰਜਾਬੀ ਇਹਦੇ ਵਿੱਚੋਂ ਕੱਟਿਆ ਜਾ ਰਿਹਾ ਹੈਗਾ।
ਜੀ।
ਦੂਜੀ ਗੱਲ ਹੈ ਕਿ ਬਾਰਡਰ ਦੇ ਆਵਾਜਾਈ ਦੇ ਨਾਲ ਅਸੀਂ ਵਿਛੜੇ ਗੁਰਧਾਮਾਂ ਦੇ ਦਰਸ਼ਨ ਦੀਦਾਰ ਕਰ ਸਕਦੇ ਹਾਂ, ਜੋ ਸਾਡੀ ਅਰਦਾਸ 'ਚ ਮੰਗ ਹੈ।
ਜੀ। ਜੀ।
ਜਦ ਆਵਾਜਾਈ ਹੁੰਦੀ ਹੈਗੀ ਹੈ, ਜਿਹੜੇ ਉੱਥੇ ਦੇ ਮੁਸਲਮਾਨ ਸੂਫੀਜ਼ਮ ਦੇ ਵਿੱਚ ਭਰੋਸਾ ਰੱਖਦੇ ਹੈ, ਉਹ ਆਪਣੀਆਂ ਦਰਗਾਹ ਤੇ ਆ ਸਕਦੇ ਹੈਗੇ ਆ।
ਜੀ। ਜੀ। ਜੀ।
ਇਸੇ ਤਰ੍ਹਾਂ ਹਿੰਦੂ ਆਪਣੇ ਟੈਂਪਲ ਤੇ ਜਾ ਸਕਦੇ ਆ। ਜਦ ਜੈ ਸ਼ੰਕਰ ਅਖੰਡ ਭਾਰਤ ਦੀ ਗੱਲ ਕਰਦਾ ਹੈ, ਉਹ ਭਾਈਬੰਦੀ ਨਾਲ ਕਿਉਂ ਨਹੀਂ ਮਨਾ ਸਕਦਾ?
ਠੀਕ ਹੈ ਜੀ।
ਲੜ ਕੇ ਕਿਉਂ ਉਹਨੇ ਵਿਤਕਰੇ ਕਿਉਂ ਕਰਨੇ ਆ?
ਜੀ ਜੀ।
ਇਹਦਾ ਜਿਹੜਾ ਇਹ ਸਵਾਲ ਦਾ ਜਿਹੜਾ ਜਵਾਬ ਹੈ ਇਹ ਹੈ ਕਿ ਆਰਐਸਐਸ ਹਿੰਦੂ ਮਹਾਸਭਾ ਦੀ ਸੋਚ ਹੈ, ਉਹਦੇ ਵਿੱਚ ਇੱਕ ਸੋਚ ਵਾਲਾ ਹੋਇਆ ਦਾਮੋਦਰ ਸਾਵਰਕਰ।
ਜੀ। ਜੀ।
ਇਹ ਵੀਰ ਸਾਵਰਕਰ ਜਿਹੜਾ ਹੈਗਾ, ਇਹ ਕਹਿੰਦਾ ਹੈਗਾ ਕਿ who is a Hindu, ਉਹਦੇ ਵਿੱਚ ਕਿਤਾਬ 'ਚ ਲਿਖਦਾ ਹੈਗਾ ਹਿੰਦੂ ਉਹ ਧਿਰਾਂ ਹਨ ਜਿਹੜੀਆਂ ਇਕੱਠੀਆਂ ਹੋ ਕੇ ਮੁਸਲਮਾਨਾਂ ਦੇ ਨਾਲ ਵਿਤਕਰਾ ਕਰਨ।
ਠੀਕ ਹੈ ਜੀ। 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 ਜੀ।
ਇਹ ਇੱਕ ਪਾਲਿਸੀ ਭਾਰਤ ਸਟੇਟ ਤੇ ਮੁੱਖ ਧਾਰਾ ਨੇ ਬਣਾਈ ਹੋਈ ਹੈ ਕਿ ਮੁਸਲਮਾਨਾਂ ਨਾਲ ਨਫ਼ਰਤ ਕਰਨੀ ਹੈ, ਜਿਹਦੇ ਵਿੱਚ ਗੋਧਰਾ ਸਬੂਤ ਹੈ, ਬਾਬਰੀ ਮਸਜਿਦ ਸਬੂਤ ਹੈ, ਹੁਣ ਵਕਫ ਬੋਰਡ ਦੀ ਗੱਲ ਹੋ ਗਈ ਤੇ ਚੋਣਾਂ ਦੌਰਾਨ ਪਹਿਲਾਂ ਪੁਲਵਾਮਾ ਕਰਤਾ, ਫੇਰ ਵੋਟਾਂ ਲੈ ਲਈਆਂ।
ਠੀਕ ਹੈ ਜੀ। ਜੀ।
ਹੁਣ ਇਸ ਵਾਰੀ ਮੋਦੀ, ਜੈ ਸ਼ੰਕਰ, ਰਾਜਨਾਥ ਤੇ ਅਮਿਤ ਸ਼ਾਹ ਕਹਿੰਦੇ ਕਿ ਅਸੀਂ ਹੁਣ ਦੂਜੇ ਦੇਸ਼ਾਂ 'ਚ ਜਾ ਕੇ, ਜਿਹੜਾ ਇੰਟਰਨੈਸ਼ਨਲ ਕਾਨੂੰਨ ਦੇ ਬਰਖਲਾਫ ਹੈ, ਦੂਜੇ ਦੇਸ਼ਾਂ 'ਚ ਜਾ ਕੇ ਆਪਣੇ ਵਿਰੋਧੀ ਮਾਰਾਂਗੇ। ਠੀਕ ਹੈ ਨਾ?
ਠੀਕ ਹੈ ਜੀ।
ਇਸ਼ਾਰਾ ਉਹਨਾਂ ਨੇ ਗੁਆਂਢੀ ਦੇਸ਼ ਤੇ ਕੀਤਾ ਹੈਗਾ। ਇਹ ਜਿਹੜਾ ਭਾਰਤ ਦੀ ਸੋਚ ਹੈ ਕਿ ਹਿੰਦੂ ਵੋਟ ਇਕੱਠੀ ਕਰਨੀ ਹੈ ਤੇ ਮੁਸਲਮਾਨਾਂ ਨਾਲ ਅਸੀਂ ਨਫ਼ਰਤ ਭਰੀਆਂ ਚੀਜ਼ਾਂ ਕਰਕੇ ਉਹਨਾਂ ਨੂੰ ਇਕੱਠਾ ਕਰਨਾ ਹੈ, ਇਹਦਾ ਸ਼ਿਕਾਰ ਪੰਜਾਬ ਬਣ ਗਿਆ ਹੈਗਾ।
ਠੀਕ ਹੈ ਜੀ।
ਇੱਥੇ ਜਦ ਵੀ ਜੰਗ ਹੁੰਦੀ ਹੈ, ਪੈਂਹਠ ਲੈ ਲਓ, ਇਕਹੱਤਰ ਲੈ ਲਓ, ਪੰਜਾਬ 'ਚ ਹੁੰਦੀ ਹੈਗੀ ਹੈ।
ਜੀ ਜੀ।
ਕਿਉਂ? ਕਿਉਂਕਿ ਭਾਰਤ ਨੇ ਉਹਨਾਂ ਦੀ ਦੁਸ਼ਮਣੀ ਕੱਢਣੀ ਹੈਗੀ ਹੈ ਪਾਕਿਸਤਾਨ ਨਾਲ। ਤੇ ਇਹ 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 ਜਿਹੜਾ ਨੁਕਸਾਨ ਹੁੰਦਾ ਪੰਜਾਬ ਤੇ, ਹੁਣ ਤਾਂ ਪਰਮਾਣੂ ਸ਼ਸਤਰ ਦਾ ਯੁੱਗ ਹੈਗਾ, ਜਿਹਦੇ ਵਿੱਚ ਸਾਡੀ ਤਾਂ ਬਿਲਕੁਲ ਤਬਾਹੀ ਹੋ ਜੂਗੀ।
ਠੀਕ ਹੈ ਜੀ। ਜੀ।
ਜਦ ਵਪਾਰ ਖੁੱਲਦਾ, ਆਵਾਜਾਈ ਹੁੰਦੀ ਹੈ, ਤਾਂ ਹਰੇਕ ਦਾ ਇੰਟਰਸਟ ਬਣਦਾ ਹੈ ਕਿ ਦੂਜੇ ਦੇ ਵਿੱਚ ਮਿੱਤਰਤਾ ਰੱਖੇ, ਉਹਨਾਂ ਨਾਲ ਅਮਨ ਤੇ ਸ਼ਾਂਤ ਦਾ ਮਾਹੌਲ ਬਣਾਏ।
ਜੀ ਜੀ। ਜੀ। ਜੀ।
ਆਮ ਆਪਾਂ ਕਹਿੰਦੇ ਹਾਂ ਕਿ ਗੁਆਂਢੀ ਨਾਲ ਬਣਾ ਕੇ ਰੱਖੋ, ਇਹਦੇ ਫਾਇਦੇ ਬਹੁਤ ਹੈ।
ਜੀ। ਜੀ ਜੀ।
ਜਦ ਸਾਡਾ ਵਪਾਰ ਸ਼ੁਰੂ ਹੋ ਜਾਊਗਾ, ਇੱਕ ਦੂਜੇ ਦੇ ਇਕਨੋਮੀ ਦੇ ਵਿੱਚ ਅਸੀਂ ਇਨਵੋਲਵ ਹੋ ਜਾਵਾਂਗੇ, ਸਾਡੇ ਮਾਰਕੀਟ ਵੱਡੇ ਹੋ ਜਾਣਗੇ, ਸਾਨੂੰ ਵੱਖ-ਵੱਖ ਥਾਂ ਤੇ ਪਹੁੰਚ ਹੋ ਜਾਊਗੀ।
ਜੀ। ਬਿਲਕੁਲ ਜੀ।
ਉਹਦੇ ਵਿੱਚ ਚੇਨਈ 'ਚ ਬੈਠੀ ਫੈਕਟਰੀ ਦਾ ਵੀ ਫਾਇਦਾ ਹੋ ਜਾਊਗਾ, ਕੇਰਲਾ 'ਚ ਬੈਠੇ ਜਿਹੜੇ ਸਾਨੂੰ ਇਲਾਇਚੀ ਤੇ ਲੌਂਗ ਆਦਿ ਸਾਰਾ ਦਿੰਦੇ ਆ, ਕਾਲੀ ਮਿਰਚ ਦਿੰਦੇ ਆ, ਉਹਨਾਂ ਦਾ ਫਾਇਦਾ ਹੋ ਜਾਊਗਾ, ਅਸਾਮ ਦੇ ਚਾਹ ਵਾਲੇ ਦਾ ਫਾਇਦਾ ਹੋ ਜਾਊਗਾ ਤੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਫਾਇਦਾ ਹੋ ਜਾਊਗਾ ਕਿਉਂਕਿ ਪਾਕਿਸਤਾਨ ਤੋਂ ਸਸਤਾ ਸੀਮੈਂਟ ਵੀ ਆਊਗਾ।
ਜੀ। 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 ਜੀ।
ਇੱਕ ਪਾਈਪਲਾਈਨ ਹੈਗੀ ਆ I P I, Iran Pakistan India, ਉਹਦੇ ਤਹਿਤ ਤੇਲ ਆ ਜਾਊਗਾ, ਇੱਥੇ ਰਿਫਾਈਨਰੀਆਂ ਖੜੀਆਂ ਹੋ ਜਾਣਗੀਆਂ, ਜਿਹੜਾ ਪੈਟਰੋਕੈਮੀਕਲਸ ਦੇ ਨਾਲ ਪਲਾਸਟਿਕਸ, ਫਾਰਮਾਸਿਊਟੀਕਲ ਦੇ ਸਾਰੀ ਇੰਡਸਟਰੀ ਉਰੇ ਆ ਜਾਊਗੀ, ਉਰੇ ਇੰਪਲੋਇਮੈਂਟ ਹੋ ਜਾਊਗੀ।
ਠੀਕ ਹੈ ਜੀ। ਜੀ ਜੀ। ਜੀ। ਜੀ।
ਇਸੇ ਤਰ੍ਹਾਂ ਤੁਰਕਮੇਨਿਸਤਾਨ ਤੋਂ ਟੀ ਪੀ ਆਈ ਹੈਗਾ, ਤੁਰਕਮੇਨਿਸਤਾਨ ਪਾਕਿਸਤਾਨ ਇੰਡੀਆ, ਉਹ ਗੈਸ ਭੇਜ ਸਕਦੇ ਹੈਗੇ ਆ, ਸਾਡੇ ਉਰੇ ਐਨਰਜੀ ਕਾਸਟ ਡਾਊਨ ਹੋ ਜਾਣਗੇ।
ਜੀ। ਬਿਲਕੁਲ। ਬਿਲਕੁਲ ਤੁਹਾਡੀ ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ।
ਬਹੁਤ ਜ਼ਿਆਦਾ ਫਾਇਦੇ ਹੋਣਗੇ ਜੇ ਆਪਣੀਆਂ ਇਲੈਕਟ੍ਰਿਸਿਟੀ ਗ੍ਰਿਡਸ ਵੀ ਇੰਟੀਗ੍ਰੇਟ ਹੋ ਗਈਆਂ, ਉਹਦੇ ਵਿੱਚ ਜਦੋਂ ਜਿੱਥੇ ਲੋੜ ਹੈ ਬਿਜਲੀ ਦੀ ਉੱਥੇ ਜਾ ਸਕਦੀ ਹੈ।
ਬਿਲਕੁਲ। ਬਿਲਕੁਲ।
ਸੋ ਮਤਲਬ ਅੱਜ ਤੁਸੀਂ ਦੇਖ ਸਕਦੇ ਹੋ ਕਿ ਅਮਰੀਕਾ 'ਚ ਜਦ ਟ੍ਰੇਡ ਡਿਸਰਪਟ ਹੋਈ ਹੈ, ਕਿੰਨਾ ਵਿਘਨ ਪਿਆ ਹੈ ਤੇ ਸ਼ੇਅਰ ਮਾਰਕੀਟ ਥੱਲੇ ਆ ਰਹੇ ਹੈ।
ਜੀ। ਬਿਲਕੁਲ।
ਜਿਹੜਾ ਟ੍ਰੇਡ ਹੈ ਉਹ ਤਾਂ ਇੱਕ ਡਿਫਾਈਨਿੰਗ ਤੇ fundamental part of modern economy ਹੈਗਾ।
ਜੀ।
ਜਿਹੜੀ ਯੂਰਪੀਅਨ ਯੂਨੀਅਨ ਹੈਗੀ ਹੈ, ਉਹ ਦੋ ਵਿਸ਼ਵ ਜੰਗਾਂ ਲੜੀਆਂ ਕਿਉਂਕਿ ਆਪਸ 'ਚ ਭਿੜਦੇ ਸੀਗੇ।
ਜੀ।
ਜਿੱਦਾਂ ਦਾ ਉਹਨਾਂ ਨੇ ਈਯੂ ਬਣਾ ਲਿਆ ਹੈਗਾ, ਉਹਨਾਂ ਦੀਆਂ ਆਪਸ ਦੀਆਂ ਲੜਾਈਆਂ ਮੁੱਕੀਆਂ ਕਿਉਂਕਿ ਇਟਲੀ ਨੇ ਫਰਾਂਸ 'ਚ ਇਨਵੈਸਟਮੈਂਟ ਕੀਤੀ ਹੈ, ਫਰਾਂਸ ਨੇ ਜਰਮਨੀ 'ਚ, ਜਰਮਨੀ ਨੇ ਬੈਲਜੀਅਮ 'ਚ ਕੀਤੀ ਹੋਈ ਹੈ।
ਜੀ। ਜੀ।
ਆਪਸ 'ਚ ਇੰਨਾ ਜ਼ਿਆਦਾ ਇਹਨਾਂ ਦਾ ਵਪਾਰ ਚੱਲਦਾ ਹੈ ਕਿ ਇਹਨਾਂ ਦੀਆਂ ਫੌਜਾਂ ਸੋਚ ਹੀ ਨਹੀਂ ਸਕਦੀਆਂ ਕਿ ਅਸੀਂ ਇੱਕ ਦੂਜੇ ਦੇ ਦੁਸ਼ਮਣ ਬਣੀਏ। ਇਹਨਾਂ ਨੂੰ ਤਾਂ ਰਲ ਮਿਲ ਕੇ ਤੁਰਨਾ ਪੈਂਦਾ।
ਬਿਲਕੁਲ ਤੁਹਾਡੀ ਗੱਲ ਠੀਕ ਹੈ, ਲੇਕਿਨ ਇਮਾਨ ਸਿੰਘ ਜੀ ਆਪਾਂ ਦੇਖਦੇ
ਸੋ ਪੰਜਾਬ ਦੀ ਬਿਹਤਰੀ ਵਾਸਤੇ, ਵਾਧੇ ਵਾਸਤੇ, ਦੇਸ਼ ਭਾਰਤ ਦੇ ਇੱਕ ਪਰਸੈਂਟ ਜੀ ਡੀ ਪੀ ਵਧਾਉਣ ਵਾਸਤੇ ਜਿਹਦੇ ਨਾਲ ਬਹੁਤ ਫਾਇਦਾ ਹੋ ਸਕਦਾ, ਇੱਕ ਪਰਸੈਂਟ ਤੁਹਾਡੀ ਮਿਲਟਰੀ ਦੇ ਖਰਚੇ ਘੱਟ ਜਾਣਗੇ, ਤੁਹਾਨੂੰ ਉਹ ਸਾਰੀਆਂ ਚੀਜ਼ਾਂ, ਹਸਪਤਾਲ, ਸਕੂਲ, ਗਰੀਬਾਂ ਦੀ ਸਹਾਇਤਾ ਵਾਸਤੇ ਇੰਨਾ ਪੈਸਾ ਇਕੱਠਾ ਹੋ ਜਾਊਗਾ।
ਜੀ। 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 ਜੀ।
ਸੋ ਮੇਰਾ ਖਿਆਲ ਹੈ ਕਿ ਇਹ ਜਿਹੜਾ ਵਿਤਕਰਾ ਵੀਰ ਦਾਮੋਦਰ ਆਹ ਸਾਵਰਕਰ ਨੇ ਤੋਰਿਆ ਹੋਇਆ ਹੈ, ਇਹ ਖਾਸ ਕਰਕੇ ਲਹਿੰਦੇ ਤੇ ਚੜ੍ਹਦੇ ਪੰਜਾਬ ਲਈ ਬਹੁਤ ਵੱਡਾ ਹਾਨਕਾਰੀ ਹੈ।
ਜੀ। ਜੀ।
ਸਾਡਾ ਸੱਭਿਆਚਾਰ, ਪੰਜਾਬੀ ਬੋਲੀ, ਸਾਰਾ ਕੁਝ ਇਕੱਠਾ ਹੋ ਸਕਦਾ ਹੈਗਾ। ਸੋ ਮੈਂ ਸਮਝਦਾ ਕਿ ਇਹ ਇਸ ਕਰਕੇ ਅਸੀਂ ਅੱਜ ਰੈਲੀ ਰੱਖੀ ਹੈ।
ਜੀ। ਜੀ, ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ, ਕਿਉਂਕਿ ਲੰਬੇ ਸਮੇਂ ਤੋਂ ਜੋ ਬੰਦ ਤਾਂ ਹੈਗਾ ਟ੍ਰੇਡ ਇਹ ਤੇ ਵਪਾਰਕ ਵਾਧੇ ਬਹੁਤ ਹੋ ਸਕਦੇ ਆ, ਲੇਕਿਨ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਟੈਰਰ ਅਟੈਕ ਹੁੰਦਾ ਹੈਗਾ ਤਾਂ ਉਸ ਤੋਂ ਬਾਅਦ ਇਹ ਸਸਪੈਂਡ ਕੀਤਾ ਗਿਆ ਤੇ ਭਾਰਤ ਸਰਕਾਰ ਦਾ ਵੀ ਇਹੀ ਕਹਿਣਾ ਹੈਗਾ ਕਿ ਜੇ ਦੁਸ਼ਮਣ ਸਾਡੇ ਤੇ ਅਟੈਕ ਕਰਦਾ ਹੈਗਾ ਤਾਂ ਸਾਡੇ ਨਾਲ ਉਹਨਾਂ ਨਾਲ ਵਪਾਰਕ ਰਿਲੇਸ਼ਨ ਕਿੱਦਾਂ ਚੰਗੇ ਹੋ ਸਕਦੇ?
ਇਹ ਤਾਂ ਜੀ ਆਪਣੇ ਪੈਰ ਤੇ ਕੁਹਾੜੀ ਮਾਰਨ ਵਾਲੀ ਗੱਲ ਹੈਗੀ ਹੈ, ਠੀਕ ਹੈ ਨਾ ਜੀ।
ਜੀ।
ਤੁਸੀਂ ਦੇਖੋ ਜਿਹੜੇ ਮਾੜੇ ਬੰਦੇ ਵਿਤਕਰਾ ਰੱਖਦੇ ਆ, ਹੁਣ ਦੂਜੀ ਗੱਲ ਕਹਿ ਦਿੰਦੇ ਆ ਕਿ ਡਰੋਨਾਂ ਰਾਹੀਂ ਉਰੇ ਆਰਮਸ ਐਮੂਨੀਸ਼ਨ ਸੁੱਟ ਰਹੇ ਆ, ਇੱਥੇ ਡਰੱਗਸ ਆ ਰਹੇ ਹੈਗੇ ਆ, ਪਰ ਇਹ ਤਾਂ ਰੁਕਿਆ ਨਹੀਂ, ਇਹ ਤਾਂ ਚੱਲੀ ਜਾਂਦਾ ਹੈਗਾ।
ਜੀ। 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 ਜੀ।
ਪਰ ਜਿਹੜੇ ਭਲੇ ਮਾਨਸ ਆਪਸ ਦੇ ਵਿੱਚ ਤਾਲਮੇਲ ਕਰਕੇ ਵਾਧੇ ਦੀ ਗੱਲ ਕਰਦੇ ਆ, ਉਹਨਾਂ ਨੂੰ ਤੁਸੀਂ ਰੋਕਤਾ ਹੈਗਾ।
ਜੀ। ਜੀ।
ਜਿਹੜਾ ਇਲੀਗਲ ਕੰਮ ਹੋ ਰਿਹਾ ਉਹ ਤਾਂ ਹੋਈ ਜਾ ਰਿਹਾ ਹੈਗਾ।
ਜੀ ਜੀ।
ਸੋ ਇਹ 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 ਜੇ ਤੁਸੀਂ ਬਾਰਡਰ ਖੋਲੋ, ਤੁਸੀਂ ਆਵਾਜਾਈ ਰੱਖੋ, ਜਿਹੜਾ ਉਸ ਤੋਂ ਟੈਕਸ ਮਿਲਦਾ, ਕਸਟਮ ਡਿਊਟੀ ਮਿਲਦੀ ਹੈ, ਉਹਦੇ ਨਾਲ ਤੇ ਜਿਹੜੀ ਤੁਹਾਨੂੰ ਇਨਫੋਰਮੇਸ਼ਨ ਇੰਟੈਲੀਜੈਂਸ ਆਵੇ ਜਾਵੇ 'ਚ ਮਿਲਦੀ ਹੈ, ਵਪਾਰ 'ਚ ਮਿਲਦੀ ਹੈ, ਉਹਦੇ ਨਾਲ ਤਾਂ ਤੁਸੀਂ ਬਹੁਤ ਕੁਝ ਹੱਲ ਕਰ ਸਕਦੇ ਹੈਗੇ ਹੋ।
ਠੀਕ ਹੈ ਜੀ। ਜੀ ਜੀ।
ਪਰ ਅੱਜ ਦੀ ਸਥਿਤੀ ਇਹ ਹੈ, ਮਾੜੇ ਕੰਮ ਉਦਾਂ ਦੇ ਉਦਾਂ ਹੋਈ ਜਾ ਰਹੇ ਹੈ ਤੇ ਭਲੇ ਮਾਨਸ ਜਿਹੜੇ ਇੱਕ ਦੂਜੇ ਨਾਲ ਸਤਿਕਾਰ ਪਿਆਰ ਨਾਲ ਮਿਲਦੇ ਹੈ, ਉਹਨਾਂ ਤੇ ਰੋਕਾ ਲਾਤਾ ਹੈਗਾ।
ਜੀ।
ਚੰਗੀਆਂ ਚੀਜ਼ਾਂ ਰੋਕਦੀਆਂ, ਮਾੜੀਆਂ ਚੀਜ਼ਾਂ ਚਲੀ ਜਾਂਦੀਆਂ।
ਜੀ। ਬਿਲਕੁਲ ਜੀ, ਕਿਉਂਕਿ ਆਪਾਂ ਦੇਖਿਆ ਪਿਛਲੇ ਸਮੇਂ ਕਿਸਾਨਾਂ ਤੋਂ ਵੀ ਜੋ ਤਿੰਨ ਕਾ ਤਿੰਨ ਕਾਲੇ ਕਾਨੂੰਨ ਆਏ ਸਨ, ਉਸ ਤੋਂ ਇਲਾਵਾ ਵੀ ਹੋਰ ਵੀ ਇੱਦਾਂ ਦੇ ਕਈ ਕਾਨੂੰਨ ਆਏ ਜਾਂ ਭਾਰਤ ਸਰਕਾਰ ਵੱਲੋਂ ਇੱਦਾਂ ਦੀਆਂ ਸਾਜ਼ਿਸ਼ਾਂ ਲਗਾਤਾਰ ਕੀਤੀ ਜਾਂਦੀਆਂ ਨੇ ਕਿ ਜੋ ਕਾਰਪੋਰੇਟਾਂ ਨੂੰ ਫਾਇਦਾ ਦਿੱਤਾ ਜਾ ਸਕੇ। ਤੇ ਇਹ ਵੀ ਦੇਖਿਆ ਜਾ ਰਿਹਾ ਕਿ ਕਿਤੇ ਨਾ ਕਿਤੇ ਜੇ ਭਾਰਤ ਪਾਕਿਸਤਾਨ ਦਾ ਟਰੇਡ ਬੰਦ ਹੈ ਤਾਂ ਸਿੱਧੇ ਤੌਰ ਤੇ ਜੋ ਭਾਰਤ ਦੇ ਕਾਰਪੋਰੇਟ ਨੇ ਉਹਨਾਂ ਨੂੰ ਫਾਇਦਾ ਹੀ ਹੈ।
ਬਿਲਕੁਲ, ਇਹ ਜਿਹੜੀ ਇਹਨਾਂ ਦੀ ਕਾਰਪੋਰੇਟ ਪ੍ਰਤੀ ਅਡਾਨੀ ਅੰਬਾਨੀ ਨਾਲ ਸਾਂਝ ਹੈ, ਇਹਦੇ ਕਰਕੇ ਇਹ ਸਾਰਾ ਕੁਝ ਇਹਨਾਂ ਰਾਹੀਂ ਕੰਮ ਕਰਾਉਂਦੇ ਆ, ਇਹਨਾਂ ਤੋਂ ਫਾਇਦੇ ਲੈਂਦੇ ਆ।
ਜੀ। ਜੀ।
ਇਹੀ ਸਾਡਾ ਸਾਰਾ ਧਨ ਖਾ ਕੇ ਇਹਨਾਂ ਨੂੰ ਹਿੱਸੇ ਪੱਤੀ ਦਿੰਦੇ ਹੈਗੇ ਆ।
ਜੀ।
ਪਰ ਤੁਸੀਂ ਦੇਖ ਸਕਦੇ ਹੋ, ਤੁਸੀਂ ਕਹਿੰਦੇ ਹੋ ਕਿ ਪਾਕਿਸਤਾਨ ਨਾਲ ਟ੍ਰੇਡ ਬੰਦ ਹੈ, ਬਿਲਕੁਲ ਨਹੀਂ, ਟ੍ਰੇਡ ਜਾਰੀ ਹੈ, ਜਾਰੀ ਗੁਜਰਾਤ ਰਾਹੀਂ ਹੈ, ਕਿਸ਼ਤੀਆਂ ਰਾਹੀਂ ਹੈ, ਪੰਜਾਬ ਰਾਹੀਂ ਨਹੀਂ ਕਰ ਰਹੇ ਹੈਗੇ।
ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਇਹ ਵਿਤਕਰਾ ਸਾਡੇ ਨਾਲ ਬਹੁਤ ਡੂੰਘਾ ਤੇ ਗਹਿਰਾ ਹੈਗਾ।
ਠੀਕ ਹੈ ਜੀ।
ਸਾਨੂੰ ਤਾਂ ਇਹ ਜਿਵੇਂ ਮਨੂ ਸਮ੍ਰਿਤੀ ਅਧੀਨ ਸ਼ੂਦਰ ਨੂੰ, ਮਲੇਛ ਨੂੰ ਗੰਦਾ ਸਮਝ ਕੇ ਉਹਨੂੰ ਨੇੜੇ ਨਹੀਂ ਸੀ ਲੱਗਣ ਦਿੰਦੇ, ਉਸ ਤਰ੍ਹਾਂ ਦਾ ਇਹ ਸਾਡੇ ਨਾਲ ਕਰ ਰਹੇ ਹੈਗੇ ਆ।
ਜੀ। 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 ਜੀ ਜੀ। ਇਮਾਨ ਸਿੰਘ ਜੀ, ਭਾਰਤ ਜੋ ਪੰਜਾਬ ਸਰਕਾਰ ਹੈਗੀ, ਭਾਰਤ ਸਰਕਾਰ ਦੀ ਆਪਾਂ ਗੱਲ ਕਰ ਰਹੇ ਹਾਂ, ਲੇਕਿਨ ਪੰਜਾਬ ਸਰਕਾਰ ਦੀ ਵੀ ਕਰਦੇ ਹਾਂ, ਕਿਉਂਕਿ ਜਦੋਂ ਆਮ ਆਦਮੀ ਪਾਰਟੀ ਸਰਕਾਰ ਆਉਣੀ ਸੀਗੀ ਉਹਨਾਂ ਨੇ ਵੀ ਇਹ ਵੱਡੇ ਵੱਡੇ ਇਹ ਦਾਅਵੇ ਕੀਤੇ ਸੀ ਕਿ ਜਦੋਂ ਸਾਡੀ ਸਰਕਾਰ ਬਣੇਗੀ ਅਸੀਂ ਇਹ ਇਸ਼ੂ ਵੀ ਜ਼ਰੂਰ ਉਠਾਵਾਂਗੇ। ਲੇਕਿਨ ਜਿੱਥੇ ਇਹ ਇਸ਼ੂ ਤਾਂ ਉਹਨਾਂ ਨੇ ਉਠਾਇਆ, ਦੂਜੇ ਪਾਸੇ ਦੇਖਦੇ ਹਾਂ ਕਿਸਾਨਾਂ ਨਾਲ ਵੀ ਕਾਫੀ ਧੱਕਾ ਕੀਤਾ ਗਿਆ, ਕਿਉਂਕਿ ਪਿਛਲੇ ਦਿਨੀ ਜਦੋਂ ਲੰਬੇ ਸਮੇਂ ਤੋਂ ਪ੍ਰੋਟੈਸਟ ਕਰ ਰਹੇ ਸੀ ਨੇ, ਉਹਨਾਂ ਦੇ ਪਿੱਠ 'ਤੇ ਛੁਰਾ ਮਾਰ ਕੇ ਹੀ ਉਹਨਾਂ ਦਾ ਪ੍ਰੋਟੈਸਟ ਵੀ ਤੋੜ ਦਿੱਤਾ ਗਿਆ।
ਇਹ ਜਿਹੜੀ ਚਾਕੂਬਾਜ਼ੀ ਆਮ ਆਦਮੀ ਪਾਰਟੀ ਪੰਜਾਬ ਦੇ ਬਖਸ਼ੇ ਹੋਏ ਜਿਹੜਾ ਫਤਵਾ ਮਿਲਿਆ ਉਹਦੇ ਨਾਲ ਕਰ ਰਹੀ ਹੈ, ਇਹ ਇਹ ਇੱਕ ਸਾਡੇ ਕੌਮ ਦੀ ਤਸਤੇ ਹਾਲਤ ਹੈ।
ਜੀ।
ਅਸੀਂ ਵਾਰ-ਵਾਰ ਸੈਂਟਰ ਦੇ ਅਧੀਨ ਪਾਰਟੀਆਂ ਨੂੰ ਆਪਣਾ ਮੰਨ ਲੈਂਦੇ ਹਾਂ, ਆਪਣਾ ਸੋਚ ਲੈਂਦੇ ਹਾਂ, ਪਰ ਅਖੀਰ 'ਚ ਜਾ ਕੇ ਸਾਨੂੰ ਇਹੀ ਦੇਖਣ ਨੂੰ ਮਿਲਦਾ ਹੈ ਦਿੱਲੀ ਦੀ ਸੋਚ ਹੋਰ ਹੈ, ਪੰਜਾਬ ਦਾ ਭਵਿੱਖ ਤੇ ਉਹਦੀ ਸੋਚ ਵੱਖਰੀ ਹੈਗੀ ਹੈ।
ਜੀ। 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 ਜੀ।
ਸਾਨੂੰ ਆਪਣੇ ਹੱਥ ਆਪਣਾ ਭਵਿੱਖ ਲੈਣਾ ਪੈਣਾ ਹੈਗਾ, ਚਾਹੇ ਬੀਜੇਪੀ ਹੋਏ, ਚਾਹੇ ਕਾਂਗਰਸ ਹੋਏ, ਚਾਹੇ ਆਮ ਆਦਮੀ ਪਾਰਟੀ ਹੋਏ।
ਜੀ।
ਕਰ ਕਰਾ ਕੇ ਉਹਨਾਂ ਨੇ ਆਪਣੀ ਵੋਟ ਯੂਪੀ, ਮੱਧਿਆ ਪ੍ਰਦੇਸ਼, ਗੁਜਰਾਤ, ਮਹਾਰਾਸ਼ਟਰ, ਜਿਹੜਾ ਕਿ ਹਿੰਦੂ ਹਾਰਟਲੈਂਡ ਹੈ, ਉਹਦੇ ਰਾਹੀਂ ਲੈਣਾ ਹੈ ਤੇ ਉਹਨਾਂ ਨੂੰ ਇਕੱਠਾ ਰੱਖਣ ਵਾਸਤੇ ਇਹ ਘੱਟ ਗਿਣਤੀਆਂ, ਖਾਸ ਕਰਕੇ ਮੁਸਲਮਾਨ, ਗੋਧਰਾ 'ਚ ਸਿੱਖਾਂ ਨੂੰ ਉੱਨੀ ਸੌ ਚੁਰਾਸੀ 'ਚ ਸਾਨੂੰ ਮਾਰ ਕੇ ਹੀ ਇਹਨਾਂ ਦੀ ਸਿਆਸਤ ਪੂਰੀ ਹੁੰਦੀ ਹੈ।
ਠੀਕ ਹੈ ਜੀ। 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 ਠੀਕ ਹੈ ਜੀ। ਤੁਹਾਨੂੰ ਕੀ ਲੱਗਦਾ ਪੰਜਾਬ ਸਰਕਾਰ ਵੱਲੋਂ ਕੋਈ ਇਨੀਸ਼ੀਏਟਿਵ ਲਿਆ ਜਾ ਸਕਦਾ ਹੈ ਕਿ ਜੋ ਇਹ ਟਰੇਡ ਹੈ, ਜੋ ਭਾਰਤ ਸਰਕਾਰ ਨਾਲ ਗੱਲਬਾਤ ਕਰਨ ਕਿ ਜੋ ਅੰਮ੍ਰਿਤਸਰ ਰਾਹੀਂ ਜੋ ਟਰੇਡ ਦੁਬਾਰਾ ਸ਼ੁਰੂ ਹੋ ਸਕੇ?
ਦੇਖੋ, ਮੈਂ ਤਾਂ ਇਹ ਜਦ ਅੰਮ੍ਰਿਤਸਰ ਦਾ ਐਮਪੀ ਚੋਣ ਲੜਿਆ ਸੀ, ਮੁੱਦਾ ਬਹੁਤ ਉਭਾਰਿਆ ਸੀਗਾ, ਅੱਜ ਵੀ ਅਸੀਂ ਉਭਾਰ ਰਹੇ ਹਾਂ।
ਜੀ
ਜੇ ਸੁਣਨ ਵਾਲੇ ਸੁਣ ਲੈਣ ਤਾਂ ਅਸੀਂ ਮਿਲਣ ਨੂੰ ਤਿਆਰ ਹੈ, ਪਰ ਇਹਨਾਂ ਕੋਲੇ ਜਾ ਕੇ ਜਿਵੇਂ ਕਿਸਾਨਾਂ ਨੇ ਲੇਲੜੀਆਂ ਕੱਢੀਆਂ ਹੈਗੀਆਂ, ਮੇਰਾ ਖਿਆਲ ਇੱਕ ਫਜ਼ੂਲ ਗੱਲ ਹੈ, ਕਿਉਂਕਿ ਇਹ ਤਾਂ ਚੱਲਦੀ ਹੈ ਸੈਂਟਰ ਦੇ ਹੱਥ ਤੋਂ।
ਜੀ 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 ਠੀਕ ਹੈ ਜੀ।
ਅਮਿਤ ਸ਼ਾਹ ਸਿੱਧਾ ਕਹਿੰਦਾ ਹੈ ਕਿ ਮੇਰੇ ਕਹੇ ਤੇ ਕੰਮ ਕਰਦੇ ਹੈ, ਔਰ ਕੇਜਰੀਵਾਲ ਆਦਿ ਸਾਰੇ ਸੈਂਟਰ ਪੱਖੀ ਬੰਦੇ ਹੈ ਜਿਹੜੇ ਗੁਜਰਾਤ ਜਾ ਕੇ ਸਪਸ਼ਟ ਕਹਿੰਦੇ ਹੈ ਕਿ ਅਸੀਂ ਤਾਂ ਹਿੰਦੂ ਰਾਸ਼ਟਰ ਬਣਾਉਣਾ ਹੈਗਾ।
ਜੀ। ਠੀਕ ਹੈ ਜੀ।
ਕਹਿੰਦੇ ਹੈ ਕਿ ਅਸੀਂ ਨੋਟਾਂ ਦੇ ਉੱਤੇ ਸਤਿਕਾਰਯੋਗ ਮਾਤਾ ਲਕਸ਼ਮੀ ਦਾ ਫੋਟੋ ਲਾਉਣੀ ਹੈ, ਜੋ ਕਿ ਅਸੀਂ ਆਪਣੇ ਗੁਰੂ ਘਰਾਂ ਚੋਂ ਮੂਰਤੀਆਂ ਕੱਢੀਆਂ ਸੀਗੀਆਂ, ਉਹ ਮੁੜ ਹੁਣ ਸਾਡੇ ਗੁਰੂ ਘਰਾਂ ਦੇ ਨੋਟਾਂ ਦੇ ਰੂਪ ਦੇ ਵਿੱਚ ਇਹ ਵਾੜਨਾ ਚਾਹੁੰਦੇ ਹੈਗੇ ਆ।
ਠੀਕ ਹੈ ਜੀ। ਜੀ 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 ਜੀ
ਸੋ ਮੇਰਾ ਖਿਆਲ ਹੈ ਕਿ ਇਹਨਾਂ ਤੇ ਭਰੋਸਾ ਕਰਨਾ ਬੇਮਤਲਬ ਹੈ।
ਜੀ ਇਮਾਨ ਸਿੰਘ ਮਾਨ ਜੀ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।